ਨੀ ਜਿੱਤੋ ਭਾਬੀ ਘਰੀਆਂ?
ਆ ਜਾ ਆ ਜਾ ਬਲਜੀਤ, ਘਰੇ ਹੀ ਆ ਮੈਂ। ਹੋਰ ਸੁਣਾ ਬਲਜੀਤ, ਕਿਵੇਂ ਆ? ਠੀਕ ਠਾਕ ਵੀ ਹੈਗੀ ਐ?
ਨੀ ਮੈਂ ਤਾਂ ਭਾਬੀ ਠੀਕ ਆ, ਤੂੰ ਸੁਣਾ।
ਨਹੀਂ ਮੈਂ ਵੀ ਠੀਕ ਆ, ਬਸ ਆ ਕੋਠੇ ਤੇ ਮਿੱਟੀ ਜਿਹੀ ਚੜਾਉਣ ਲੱਗੀ ਸੀ।
ਅੱਛਾ।
ਹੋਰ ਸੁਣਾ, ਤਕੜੀ ਐ?
ਨੀ ਤਕੜੀਆਂ ਭਾਬੀ, ਤਕੜੀ ਨੂੰ ਦੱਸ ਮੈਨੂੰ ਕੀ ਗੋਲਾ ਲੱਗਿਆ ਆ, ਚੰਗੀ ਭਲੀ ਬੈਠੀ ਆ ਤੇਰੇ ਸਾਹਮਣੇ।
ਨੀ ਚੱਲ ਵਧੀਆ, ਚੰਗੀ ਭਲੀ ਰਹੀਂ। ਹੋਰ ਸੁਣਾ ਖਬਰਸਾਰ ਕੋਈ ਪਿੰਡ ਦੀ?
ਨੀ ਪਿੰਡ ਦੀ ਤਾਂ ਬਾਅਦ ਚ ਸੁਣੀ ਆ, ਪਹਿਲਾਂ ਤੇਰੇ ਘਰ ਦੀ ਸੁਣ ਲੈ।
ਮੇਰੇ ਘਰ ਦੀ?
ਨੀ ਮੈਂ ਸੁਣਿਆ ਤੁਹਾਡਾ ਜੱਗਾ ਨਹੀਂ ਹੈਗਾ ਜਿਹੜਾ ਹੈ, ਨੀ ਰਾਤ ਜਗੀਰੋ ਦੇ ਘਰੇ ਵੜਦਾ ਫੜਿਆ ਗਿਆ।
ਨੀ ਮੈਂ ਮਰ ਜਾਂ, ਨੀ ਤੈਨੂੰ ਕੌਣ ਕਹਿੰਦਾ?
ਲੈ ਸਾਰੇ ਪਿੰਡ ਤਾਂ ਗੱਲਾਂ ਹੁੰਦੀਆਂ ਨੇ, ਹੈ ਤੈਨੂੰ ਪਤਾ ਹੀ ਨਹੀਂ ਹੈ ਕਿਸੇ ਗੱਲ ਦਾ। ਭਾਬੀ ਨੀਰੇ ਵਾਲੇ ਵੜ ਗਿਆ ਤੀਗਾ, ਉਹ ਤਾਂ ਜਗੀਰੋ ਦਾ ਘਰ ਵਾਲਾ ਉੱਠ ਖੜਿਆ ਟਾਈਮ ਸਿਰ, ਨਹੀਂ ਤਾਂ ਬਸ ਕਰਤਾ ਸੀ ਮੂੰਹ ਕਾਲਾ।
ਅੱਛਾ, ਫਿਰ ਕੀ ਹੋਇਆ?
ਨੀ ਉਹਨੇ ਦੇਖ ਲਿਆ ਭਾਬੀ, ਹੈਂ ਨੀਰੇ ਵਾਲੇ ਖੁਸਰ ਫੁਸਰ ਜੀ ਹੋਈ ਜਾਂਦੀ ਸੀ। ਨੀ ਉਹਦੇ ਘਰ ਵਾਲੇ ਨੂੰ ਪੈ ਗਿਆ ਸ਼ੱਕ ਵੀ ਓਪਰਾ ਬੰਦਾ ਵੜ ਰਿਹਾ ਘਰੇ। ਉਹ ਤਾਂ ਕਹਿੰਦੇ ਵੀ ਮੂੰਹ ਸਿਰ ਬੰਨਿਆ ਹੋਇਆ ਸੀ, ਇੰਨਾ ਸ਼ੁਕਰ ਪਛਾਣ ਨਹੀਂ ਆਈ ਹੈਗੀ। ਜਦੋਂ ਜਗੀਰੋ ਦੇ ਘਰ ਵਾਲੇ ਨੇ ਆਵਾਜ਼ ਮਾਰੀ, ਕਿਹੜਾ ਓਏ, ਇਹ ਤਾਂ ਭੱਜ ਲਿਆ ਭਾਬੀ, ਕੰਧ ਟੱਪ ਗਿਆ। ਉਹਦੇ ਹੱਥ 'ਚ ਆ ਗਈ ਡਾਂਗ, ਹੁਣ ਤਾਂ ਬੱਗਵੀਂ ਮਾਰੀ ਡਾਂਗ, ਇਹਦੇ ਵੱਜੀ ਢੂਹੇ 'ਚ, ਨਾਲ ਦੀ ਨਾਲ ਇਹਦੀ ਚੀਕ ਨਿਕਲ ਗਈ। ਬਸ ਫਿਰ ਬਾਜ ਪਛਾਣ ਲਈ, ਕਹਿੰਦਾ ਭੂਰੇ ਕਾ ਜੱਗਾ ਹੈ। ਆਈ ਨਹੀਂ ਲਾਂਬਾ ਲੈ ਕੇ।
ਹਾਲੇ ਤੱਕ ਤਾਂ ਆਏ ਨਹੀਂ, ਪਰ ਜਿਸ ਹਿਸਾਬ ਨਾਲ ਤੂੰ ਦੱਸਦੀ ਐ, ਆਉਣਗੇ ਜ਼ਰੂਰ।
ਨੀ ਭਾਬੀ ਮੈਂ ਤਾਂ ਸੋਚਿਆ ਤੈਨੂੰ ਪਤਾ ਹੋਊ ਇਸ ਗੱਲ ਦਾ, ਹੈਂ ਘਰ ਘਰ ਗੱਲ ਉੱਡ ਰਹੀ ਹੈਗੀ, ਹੋਰ ਤੈਨੂੰ ਨਹੀਂ ਪਤਾ।
ਨੀ ਮੈਨੂੰ ਕਿੱਥੇ ਪਤਾ ਬਲਜੀਤ, ਅਸੀਂ ਕੀ ਇਹਦੀ ਰਾਖੀ ਬੈਠੇ ਰਹਿੰਦੇ ਆ? ਅਸੀਂ ਤਾਂ 10 ਵਜੇ ਆਪਣੇ ਕਮਰੇ ਦੀ ਕੁੰਡੀ ਲਾ ਕੇ ਪੈ ਜਾਂਦੇ ਆ, ਸਾਨੂੰ ਕੀ ਪਤਾ ਇਹ ਕਿੱਥੇ ਨਿਕਲਦਾ ਤੇ ਕਿੱਥੇ ਵੜਦਾ।
ਨੀ ਭਾਬੀ, ਕੋਈ ਲੱਭ ਕੇ ਅੰਨੀ ਕਾਣੀ ਇਹਦਾ ਪਰਾਂ ਜੂੜ ਵੱਢ ਦੇ ਕੰਜਰ ਦਾ। ਇਹਦਾ ਕੀ ਜਾਣਾ ਮਲੰਗ ਦਾ, ਬਦਨਾਮੀ ਤਾਂ ਤੁਹਾਡੀ ਐ। ਜੇ ਆਹੀ ਚੱਜ ਰਹੇ ਨਾ ਇਹਦੇ, ਤੁਹਾਨੂੰ ਪਿੰਡ 'ਚ ਲੰਘਣ ਜੋਗਾ ਨਹੀਂ ਛੱਡਣਾ ਇਹਨੇ। ਬਾਕੀ ਭਾਈ ਤੁਹਾਡੀ ਮਰਜ਼ੀ ਐ।
ਨੀ ਬਲਜੀਤੋ, ਆਹ ਗੱਲ ਦੱਸ ਕੇ ਤਾਂ ਤੂੰ ਫਿਕਰਾਂ 'ਚ ਪਾਤਾ। ਨੀ ਜੇ ਉਹ ਉਲਾਂਭਾ ਲੈ ਕੇ ਆ ਗਏ, ਮੈਂ ਕੀ ਜਵਾਬ ਦਿਉ? ਨਾ ਤਾਂ ਤੇਰਾ ਬਾਈ ਘਰ ਹੈ, ਨਾ ਜੱਗਾ ਘਰ ਹੈ।
ਨੀ ਜਵਾਬ ਕੀ ਦੇਣਾ ਭਾਬੀ, ਮੁੱਕਰ ਜੀ ਪਰਾਂ ਹੈ। ਜੋ ਮਰ ਗਿਆ ਸੋ ਮੁੱਕਰ ਗਿਆ, ਇੱਕੋ ਹੀ ਗੱਲ ਐ। ਕਹਿ ਦੀ ਭਾਈ ਮੈਨੂੰ ਤਾਂ ਪਤਾ ਹੀ ਨਹੀਂ ਹੈ ਕਿਸੇ ਗੱਲ ਦਾ ਕਿ ਨਹੀਂ।
ਆਹੀ ਠੀਕ ਰਹੂ, ਮੁੱਕਰਨਾ ਹੀ ਪੈਣਾ, ਨਹੀਂ ਤਾਂ ਕੰਜਰਾਂ ਨੇ 100 ਸਵਾਲ ਮੈਨੂੰ ਪੁੱਛਣੇ ਆ, ਮੈਂ ਕੀ ਜਵਾਬ ਦੇਵਾਂਗੀ?
ਚੱਲ ਚੰਗਾ ਭਾਬੀ, ਮੈਂ ਚੱਲਦੀ ਆਂਗੀ। ਮੇਰੇ ਤਾਂ ਅੰਦਰ ਗੋਲਾ ਜਿਹਾ ਬਣ ਗਿਆ ਸੀ ਢਿੱਡ 'ਚ, ਮੈਂ ਕਿਹਾ ਕੱਢ ਕੇ ਆਉਣੀ ਆਂਗੀ, ਹੈਂ ਕਿਤੇ ਦਰਦੀ ਨਾ ਹੋਣ ਲੱਗ ਜੇ। ਮੈਂ ਕਿਹਾ ਚੱਲ ਮੈਂ ਆਪਦੀ ਭਾਬੀ ਕੋਲ ਕੱਢ ਆਉਣੀ ਆ, ਨਹੀਂ ਕੋਈ ਹੋਰ ਮਿਲ ਜਾਂਦਾ ਹੋਰ ਕੋਲੇ ਕੱਢ ਦਿੰਦੀ। ਨਹੀਂ ਮੈਂ ਤਾਂ ਐਂ ਕਹਿੰਦੀ ਆ ਭਾਬੀ, ਇਹਦਾ ਜੂਰ ਵੱਢ ਦੋ, ਹੈਂ ਨਹੀਂ ਪਛਤਾਓਗੇ ਫਿਰ ਤੁਸੀਂ। ਮੂੰਹ ਕਾਲਾ ਕਰਾ ਦੂ ਤੁਹਾਡਾ ਪਿੰਡ 'ਚ, ਮੂੰਹ ਕਾਲਾ।
ਠੀਕ ਹੈ, ਮੈਂ ਕਹਿੰਨੀ ਆ ਤੇਰੇ ਬਾਈ ਨੂੰ ਵੀ ਪਿੰਡ 'ਚ ਆਹ ਗੱਲਾਂ ਹੋਣ ਲੱਗ ਪਈਆਂ, ਵੀ ਭਾਈ ਗੌਰ ਕਰ ਲੈ।
ਭਾਬੀ ਜੇ ਤਾਂ ਗੌਰ ਕਰ ਲਓਗੇ ਫਿਰ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਇਹੋ ਜਿਹਾ ਕਸੂਤਾ ਤੁਹਾਨੂੰ ਫਸਾਊਗਾ। ਤੇਰੀ ਤੇ ਬਾਈ ਦੀ ਜ਼ਿੰਦਗੀ ਨਾ ਬਾਕੀ ਕਚਹਿਰੀਆਂ 'ਚ ਚੱਕਰ ਮਾਰਦੇ ਹੀ ਲੰਘ ਜੂਗੀ। ਨੀ ਇਹਦੇ ਪਰਾਂ ਸੰਗਲ ਸੁੰਗਲ ਪਾ ਦੋ, ਵੱਢ ਦੋ ਪਰਾਂ ਜੂੜ ਜਾੜ ਜਾ ਇਹਦਾ, ਕਰ ਦੋ ਕਿਸੇ ਲੰਗੜੀ ਲੂਲੀ ਨਾਲ ਵਿਆਹ ਇਹਦਾ। ਹੋਰ
ਨੀ ਵਿਆਹ ਤਾਂ ਹੋਣਾ ਹੀ ਨਹੀਂ ਇਹਦਾ।
ਕਿਉਂ, ਕੀ ਗੱਲ?
ਤੈਨੂੰ ਇਹਦੇ ਪਤਾ ਤਾਂ ਹੈ ਲੱਛਣਾਂ ਦਾ, ਇਹੋ ਜਿਹੇ ਨੂੰ ਕੌਣ ਕੁੜੀ ਦੇ ਦਊਗਾ? ਕਰਦੀ ਆ ਮੈਂ ਤੇਰੇ ਬਾਈ ਨਾਲ ਗੱਲ, ਉਹਨੂੰ ਕਹਿੰਨੀ ਆ ਵੀ ਇਹਦਾ ਇਲਾਜ ਕਰ ਕੋਈ।
ਨੀ ਭਾਬੀ ਤੈਨੂੰ ਇੱਕ ਸਲਾਹ ਦੇਵਾਂ, ਗੁੱਸਾ ਤਾਂ ਕਰੀ ਨਾ। ਜੇ ਨਹੀਂ ਵਿਆਹ ਹੁੰਦਾ ਇਹਦਾ, ਕੋਈ ਮੁੱਲ ਮੱਲ ਦੀ ਲਿਆ ਦੋ, ਬਥੇਰੀਆਂ ਮਿਲਦੀਆਂ ਨੇ 20-20 ਹਜ਼ਾਰ ਚ। ਹੋਰ
ਨੀ ਵਿਆਹ ਤਾਂ ਮੁਸ਼ਕਿਲ ਹੈ ਇਹਦਾ, ਨੀ ਇਹਨੂੰ ਤਾਂ ਮੁੱਲ ਦੀ ਵੀ ਨਹੀਂ ਮਿਲਣੀ, ਚੱਜ ਤਾਂ ਦੇਖ ਲੈ ਇਹਦੇ।
ਚੱਲ ਚੰਗਾ ਭਾਬੀ, ਫਿਰ ਮੈਂ ਚੱਲਦੀ ਆਂ। ਮੇਰੀ ਗੱਲ ਤੇ ਮਾੜਾ ਜਿਹਾ ਗੌਰ ਕਰ ਲਈ, ਚੰਗਾ?
ਮੈਂ ਅੱਜ ਹੀ ਕਹਿੰਨੀ ਆ ਤੇਰੇ ਬਾਈ ਨੂੰ।
ਮੈਂ ਕਿਹਾ ਚੱਲ ਆਪਦੇ ਨੇ ਦੱਸਿਆ ਆਉਣੀ ਹੈਗੀ, ਹੈਂ ਜੇ ਚਾਰ ਕੰਨਾਂ 'ਚ ਹੋਰ ਪੈ ਜਾਂਦੀ ਬਦਨਾਮੀ ਹੋ ਜਾਂਦੀ ਪਿੰਡ 'ਚ।
ਅੱਛਾ ਚਾਹ ਦਾ ਘੁੱਟ ਪੀ ਲੈ।
ਨਾ ਭਾਬੀ, ਚਾਹ ਦਾ ਘੁੱਟ ਕਿੱਥੇ, ਮੇਰੇ ਢਿੱਡ 'ਚ ਗੋਲਾ ਬਣਿਆ ਹੋਇਆ ਸੀ, ਮੈਂ ਤਾਂ ਕੱਢ ਗਈ, ਮੇਰਾ ਢਿੱਡ ਹੌਲਾ ਜਿਹਾ ਹੋ ਗਿਆ।
ਚੱਲ ਚੰਗਾ ਭਾਬੀ।
ਚੰਗਾ। ਹਾਏ ਹਾਏ, ਮੈਂ ਵੀ ਸੋਚਿਆ ਵੀ ਸਵੇਰੇ ਇਹ ਉੱਠਿਆ ਕਿਉਂ ਨਹੀਂ। ਮੈਨੂੰ ਲੱਗਦਾ ਰਾਤ ਇਹ ਛਿੱਤਰ ਖਾ ਕੇ ਆਇਆ। ਜ਼ਰੂਰ ਇਹਦੀ ਢੂਹੀ 'ਚ ਡਾਂਗ ਵੱਜੀ ਹੋਣੀ ਆ, ਤਾਂ ਹੀ ਤਾਂ ਹਜੇ ਤੱਕ ਹਿੱਲਿਆ ਨਹੀਂ। ਤਾਂ ਇਹ ਤੜਕੇ ਤੜਕੇ ਚਾਹ ਮੰਗਣ ਲੱਗ ਜਾਂਦਾ। ਜਦੋਂ ਹੁਣ ਇਹ ਗੱਲ ਮੈਂ ਪੁੱਛੀ, ਮੈਨੂੰ ਕਹਿੰਦੇ ਸਰੀਰ ਨਹੀਂ ਠੀਕ ਭਾਬੀ ਮੇਰਾ। ਸਰੀਰ ਸੁਆਹ ਠੀਕ ਹੋਣਾ, ਲੋਕਾਂ ਦੀਆਂ ਜਨਾਨੀਆਂ ਛੇੜ ਛੇੜ ਤਾਂ ਤੂੰ ਛਿੱਤਰ ਖਾ ਕੇ ਆਉਣਾ। ਕੋਈ ਨਹੀਂ, ਆਉਣ ਦੇ, ਤੇਰਾ ਕੋਈ ਪੱਕਾ ਇਲਾਜ ਕਰਦੀ ਆ।
ਉਹ ਕਿਵੇਂ ਆ ਭਾਬੀ, ਕਿਵੇਂ ਰੇਲ ਗੱਡੀ ਦੇ ਇੰਜਣ ਵਾਂਗੂ ਛੁੱਕ ਛੁੱਕ ਕਰਦੀ ਆ ਰਹੀ ਹੈ? ਉਹ ਕਦੇ ਕਿਸੇ ਸਟੇਸ਼ਨ ਤੇ ਖੜ ਵੀ ਜਾਇਆ ਕਰ।
ਵੇ ਤੈਨੂੰ ਕੀ ਮੇਰਾ ਬਿੱਲ ਆਉਂਦਾਗਾ? ਵੇ ਮੈਂ ਤਾਂ ਗਲੀ ਗੁਆਂਢ 'ਚ ਹੀ ਫਿਰਦੀ ਆ, ਚੱਲ ਹਾਲ ਚਾਲ ਹੀ ਪੁੱਛ ਲੈਨੀ ਆ ਕਿਸੇ ਦਾ। ਕੰਧਾਂ ਕੋਠੇ ਤਾਂ ਨੀ ਟੱਪਦੀ ਤੇਰੇ ਵਾਂਗੂ।
ਕੰਧਾਂ ਕੋਠੇ ਤੈਨੂੰ ਕਿਹਨੇ ਕਹਤਾ ਭਾਬੀ?
ਨਾ ਮੈਨੂੰ ਕਿਹਨੇ ਕਿਹਾ? ਆ ਗਲੀ ਗੁਆਂਢ 'ਚ ਗੱਲਾਂ ਹੁੰਦੀਆਂ ਨੇ। ਹੈ ਤੇਰੇ ਤਾਂ ਬਦਨਾਮੀ ਹੋਈ ਪਈ ਆ ਪਿੰਡ 'ਚ। ਤੂੰ ਘਰੇ ਤਾਂ ਚੱਲ, ਦੇਖੀ ਤੇਰੀ ਸਰਵਿਸ ਹੁੰਦੀ।
ਤੂੰ ਹੀ ਉਂਗਲ ਲਾ ਕੇ ਆਈ ਹੋਏਂਗੀ ਭਰਜਾਈ ਨੂੰ।
ਨਾ ਮੈਨੂੰ ਕੀ ਲੋੜ ਆ ਭਾਈ ਉਂਗਲਾਂ ਲਾਉਣ ਦੀ? ਹੈ ਦੱਸ ਮੈਨੂੰ ਕੀ ਲੋੜ ਹੈ?
ਉਹ ਪਤਾ ਹੀ ਆ ਤੇਰਾ, ਤੈਨੂੰ ਬਥੇਰੀ ਲੋੜ ਆ।
ਹਾਂ ਦੱਸ ਮੈਨੂੰ ਕੀ ਲੋੜ ਹੈ? ਬਾਹਲਾ ਨਾ ਬੋਲ ਮੇਰੇ ਨਾਲ। ਹਾਂ ਜਾ ਵਗ ਜਾ ਵਗ ਜਾ, ਹੋਰ ਨਾ ਮੈਥੋਂ ਖੌਂਸੜੇ ਖਾ ਲਈ।
ਤੂੰ ਵੀ ਨਾ ਬੋਲ, ਜਾ ਵਗ ਜਾ। ਦੇਖਦਾ ਘਰੇ ਜਾ ਕੇ ਕੀ ਬਣਦਾ। ਉਹ ਕੰਧਾਂ ਕੋਠੇ ਟੱਪੇ ਤਾਂ ਹੈ ਨਹੀਂ, ਚਲੋ ਦੇਖਦੇ ਆਂ।
ਇਹਨੇ ਤਾਂ ਸਾਡੀ ਜਾਨ ਨੂੰ ਸਿਆਪਾ ਪਾਇਆ ਹੋਇਆ ਮਰਨੇ ਨੇ।
ਉਹ ਭਾਬੀ, ਉਹ ਦੱਸਿਆ ਕੀੜੂ ਨੇ ਕੁਛ ਕਿ ਨਹੀਂ?
ਗਿਆ ਹੋਇਆ ਤੇਰਾ ਬਾਈ ਕੀੜੂ ਕੋਲੇ, ਬਸ ਪਤਾ ਕਰਨ ਗਿਆ ਕੀੜੂ ਕੋਲੇ।
ਚੱਲ ਫੇਰ ਤਾਂ ਵਧੀਆ ਭਾਬੀ। ਆ ਬਲਜੀਤ ਕੀ ਕਰਨ ਆਈ ਸੀ?
ਤੇਰੀ ਜਾਨ ਨੂੰ ਸਿਆਪਾ ਕਰਨ ਆਈ ਸੀ, ਕਰਤੂਤਾ ਦੱਸਣ ਆਈ ਸੀ ਤੇਰੀਆਂ। ਕਹਿੰਦੀ ਰਾਤ ਤੂੰ ਜੈਲੂ ਕੇ ਘਰੇ ਵੜ ਗਿਆ, ਉਹਨਾਂ ਦੇ ਬੁੜੇ ਨੇ ਤੈਨੂੰ ਦੇਖ ਲਿਆ, ਤੇਰੇ ਭਗਾ ਕੇ ਮਾਰੀ ਡਾਂਗ।
ਉਹ ਮੈਂ ਕਾਹਨੂੰ ਸੀ ਭਾਬੀ, ਕੋਈ ਹੋਰ ਹੋਣਾ, ਮੈਂ ਤਾਂ ਘਰੇ ਸੁੱਤਾ ਪਿਆ ਸੀ।
ਅੱਛਾ ਸੁੱਤਾ ਪਿਆ ਸੀ?
ਹਾਂ।
ਢੂਈ ਦਿਖਾ ਆਪਣੀ, ਹੁਣੇ ਪਤਾ ਲੱਗ ਜਾਊ। ਦਿਖਾ ਢੂਈ ਦਿਖਾ, ਜਿਹੜੀ ਤੇਰੇ ਡਾਂਗ ਮਾਰੀ ਉਹਦਾ ਨਿਸ਼ਾਨ ਜ਼ਰੂਰ ਹੋਣਾ।
ਉਹ ਭਾਬੀ, ਉਹ ਕਾਹਨੂੰ ਕੱਪੜੇ ਲਾਹੁਣੀ ਆ?
ਹਾਂ ਦਿਖਾ ਮੈਨੂੰ,
ਸੁਣ ਤਾਂ ਸਹੀ, ਜਦੋਂ ਤੈਨੂੰ ਕਹੇ ਤਾਂ ਕੋਈ ਹੋਰ ਹੋਊਗਾ।
ਦਿਖਾ ਮੈਨੂੰ।
ਲੈ ਲੈ ਦੇਖ ਲੈ।
ਹੈਂ, ਡਾਂਗ ਦਾ ਨਿਸ਼ਾਨ ਤਾਂ ਹੈ ਨਹੀਂ ਇਹਦੇ।
ਉਹ ਭਰਜਾਈ, ਮੈਂ ਕਿਹਾ ਸੀ ਨਾ ਵੀ ਮੈਂ ਨਹੀਂ ਹੈਗਾ। ਉਹੀ ਲੋਕ ਸਾਲੇ ਮੇਰੇ ਤੇ ਮੱਚਦੇ ਆ। ਨਾਲੇ ਮੈਂ ਤਾਂ ਘਰੇ ਸੁੱਤਾ ਪਿਆ ਸੀ, ਮੇਰਾ ਤਾਂ ਉਹੀ ਨਹੀਂ ਸਰੀਰ ਠੀਕ ਰਹਿੰਦਾ।
ਬੇ ਤੂੰ ਬਦਨਾਮ ਹੀ ਜੱਗਿਆ ਇੰਨਾ ਹੋਇਆ ਪਿਆ ਇਹਨਾਂ ਕੁੱਤੇ ਕੰਮਾਂ ਵਿੱਚ। ਕੰਮ ਕੋਈ ਹੋਰ ਕਰ ਜਾਂਦਾ ਨਾ ਤੇਰਾ ਆ ਜਾਂਦਾ।
ਚੱਲ ਭੈਣ ਮਰਾਵੇ, ਜਿਹੜਾ ਕਰਦਾ ਕਰੀ ਜਾਣ ਦੇ। ਬਾਈ ਆਉਂਦਾ ਨਾ, ਤੂੰ ਮੈਨੂੰ ਦੱਸੀ ਵੀ ਕੀ ਬਣਿਆ। ਆਪਾਂ ਆਪਣਾ ਕੰਮ ਨਿਬੇੜੀਏ ਆ ਮੇਰੇ ਸ਼ਗਨ ਵਾਲਾ।
ਬੇ ਕੋਈ ਨਹੀਂ, ਦੱਸਦੀ ਆ ਤੈਨੂੰ ਜਦੋਂ ਤੇਰਾ ਬਾਈ ਆ ਗਿਆ।